ਕੀ ਦਰਪਨਾਲੂ ਵਾਲੀ ਆਈਪੀਐਸ ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਆਧਾਰ ਤੇ ਪਿੱਛੇ ਇੱਕ ਲੇਡੀ ਦਲਜੀਤ कौर ਉਸ ਨੂੰ ਅਰੈਸਟ ਕੀਤਾ ਸੀ ਜੀਤੋਂ 50 ਗ੍ਰਾਮ ਆ ਜਿਹੜੀ ਹੀਰੋਇਨ ਬਰਾਮਦ ਹੋਈ ਸੀ ਉਹਦੇ ਫਰਦਰ ਲਿੰਕਸ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ گاਂ ਇੱਕ ਪਿੱਛੇ ਹੋਰ ਗੁਰਵਖਸ਼ ਲਾਲਾ ਵਾਸੀ ਸ਼ਾਰਟਾ ਇਹ ਤਿੰਨੇ ਜਿਹੜੇ ਹੈਗੇ ਨੇ ਸ਼ਾਰਟਾ ਦੇ ਵਾਸੀ ਨੇ ਉਹ ਗੁਰਵਖਸ਼ ਲਾਲਾ ਜਿਹੜਾ ਇਹਨਾਂ ਦਾ ਕਿੰਗਪਿੰਨ ਨਿਕਲਿਆ ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ ਉਤੋਂ ਉਹ ਹੀਰੋਇਨ ਆਇਸ ਜਿਹਨੂੰ ਮੈਟਾਫੀਥਾਮਾਈਨ ਕਹ ਦਿੰਦੇ ਨੇ ਉਹ ਲਿਆ ਕੇ ਇੱਧਰ ਸਪਲਾਈ ਕਰਦਾ ਉਸ ਲੜੀ ਦੇ ਤਹਿਤ ਸ੍ਰੀ ਦਰਪਨਾਲੂ ਵਾਲੀਆ ਜੀ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ 1 ਕਿਲੋ ਆਈਸ 2 ਕਿਲੋ ਹੀਰੋਇਨ ਤੇ 520 ਗ੍ਰਾਮ ਪ੍ਰਕਰਸਰ ਜਿਹੜਾ ਕਿ ਸੁਡੋਫੈਡਰੀਨ ਦਾ ਹੁੰਦਾ కెਮਿਕਲ ਹੁੰਦਾ ਉਹ ਜਿਹੜਾ ਰਿਕਵਰ ਕੀਤਾ ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਟ ਸੀਗਾ ਉਹਨੂੰ ਅਸੀਂ ਬਸਟ ਕੀਤਾ ਇਹ ਜਿਹੜੀ ਆਈਸ ਹੁੰਦੀ ਆ ਇਹ ਹੀਰੋਇਨ ਦੇ ਨਾਲੋਂ ਵੱਧ ਐਡਿਕਟਿਵ ਹੁੰਦੀ ਆ ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਐਮ ਦੀ ਜਿਹੜੀ ਆ ਖੇਤੀ ਆ ਉਹਨੂੰ ਬੈਨ ਕੀਤਾ ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਤੇ ਉਹ ਆਈਸ ਇਹਦੇ ਸਪਲਾਈ ਕਰਦੇ ਨੇ ਇਸ ਤਰ੍ਹਾਂ ਇਹ 1 ਕਿਲੋ ਆਈਸ ਤੇ 2 ਕਿਲੋ ਹੀਰੋਇਨ ਫੜ ਕੇ ਇਹ ਤਿੰਨੇ ਜਿਹੜੇ ਦੋਸ਼ੀ ਆ ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਸ਼ਰਟਾ ਦੇ ਵਿੱਚ ਇਹ ਜਿਹੜੀ ਕਾਰਵਾਈ ਅਮਲ ਵਿੱਚ ਲੈਂਦੀ ਆ ਕਿੰਨਾ ਮਹਿੰਗਾ ਨਸ਼ਾ ਜਿਸ ਕਿੰਨਾ ਖਤਨਾਕ ਨਸ਼ਾ ਆਈਸ ਦਾ ਨਸ਼ਾ ਹੈ ਚੈਕ ਕਰੂਗਾ ਤੇ ਅੱਜ ਆਪਾਂ ਆਪਣੇ ਟਿੱਕ ਤੋਂ ਸਾਨੂੰ ਮਿਲਦਾ ਹੁਣ ਪਰਸ਼ਾਪਾ ਤੋਂ ਇੱਕ ਹੋਰ ਦੀ ਗੱਲ ਹੈ ਜਿਹੜਾ ਜਰੂਰੀ ਹੈ ਜਦੋਂ ਬਾਹਰ ਕੈਮੀਕਲ ਮੋਲ ਵਰਕਆਊਟ ਨਹੀਂ ਕਰਦੇ ਬਟ ਕੰਪੈਰੀਟਿਵਲੀ ਇਹ ਕਿਉਂਕਿ ਕੈਮੀਕਲ ਹੈਗਾ ਇਹ ਆਮ ਫਾਰਮਾ ਜਿਹੜੀ ਜਿਹੜੀਆਂ ਫੈਕਟਰੀਆਂ ਦੇ ਵਿੱਚ ਪ੍ਰੋਡਿਊਸ ਹੋ ਜਾਂਦਾ ਇਹ ਈਜ਼ੀਲੀ ਅਵੇਲੇਬਲ ਆ ਤੇ ਕੰਪੈਰੀਟਿਵਲੀ ਸਸਤਾ ਇੱਕ ਜਿਹੜੀ 500 ਗ੍ਰਾਮ ਪੋਚ ਤੁਸੀਂ ਬੜਾ ਜਿਹੜਾ ਨਸ਼ੀਲੀ ਕੈਰੈਕਟਰ ਦਾ ਕੈਮੀਕਲ ਬਤਾਂਦਾ ਕੀ ਹੈ ਸਰ ਉਹ ਉਹਨੂੰ ਉਹ ਸੁਡੋਫੈਡਰਿਨ ਹੁੰਦੀ ਆ ਉਹ ਉਹ ਫਾਰਮਾ ਦੇ ਵਿੱਚ ਕੰਮ ਆਉਂਦੀ ਆ ਉਦੋਂ ਮੈਡੀਸਿਨਸ ਤਿਆਰ ਹੁੰਦੀਆਂ ਨੇ ਉਹ ਕੈਮੀਕਲ ਆ ਇੱਕ ਉਸ ਕੈਮੀਕਲ ਤੋਂ ਇਹ ਜਿਹੜੀ ਆਈਸਾ ਜਿਹਨੂੰ ਮੈਥੈਫੈਟਾਮਾਈਨ ਕਹਿੰਦੇ ਨੇ ਉਹ ਤਿਆਰ ਕੀਤੀ ਜਾਂਦੀ ਹੈ ਇਹਨਾਂ ਨੂੰ ਪੜਨ ਵਿੱਚ ਕਿੰਨੀ ਕੀ ਦਿੱਕਤ ਹੈ ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਜਾਂਦਾ ਹੈ ਕਿੱਥੋਂ ਕਾਬੂ ਕੀਤਾ ਜਾਂਦਾ ਹੈ ਇਹ ਤੁਸੀਂ ਵਾਰ-ਵਾਰ ਕਹਿੰਦੇ ਹੋ ਵੀ ਅਸੀਂ ਤੁਸੀਂ ਵੀ ਅਸੀਂ ਸ਼ਾਇਦ ਕਹਿ ਦਿੰਦੇ ਆ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ ਇਹ ਜਿਹੜੀ origianlly ਜਿਹੜੀ ਅਸੀਂ ਉਹ ਲੇਡੀ ਜਿਹੜੀ ਪੜ੍ਹੀ ਸੀਗੀ ਦਲਜੀਤ ਕੌਰ ਉਦੋਂ 50 ਗ੍ਰਾਮ ਖੜੀ ਸੀ ਇਹ ਉਹਦੇ ਬੈਕਵਰਡ ਲਿੰਕੇਜ ਟੈਕਨੀਕਲ ਲਿੰਕੇਜ ਦੇ ਫੋਰੈਂਸਿਕ ਅਨਾਲਿਸਿਸ ਫੋਨ ਦਾ ਪੁੱਛ ਕਿਸ ਦਾ ਉਹਦੇ ਆਧਾਰ ਤੇ ਅੱਗੇ ਜਾ ਕੇ ਉਸੇ ਕੰਟੀਨਿਊਸ਼ਨ ਦੇ ਵਿੱਚ ਹੀ ਅਸੀਂ ਇਹ ਜਿਹੜੀ ਸਾਰੀ ਰਿਕਵਰੀ ਕੀਤੀ ਆ ਹਾਂ ਜੀ ਪਹਿਲਾਂ ਵੀ ਮਾਮਲੇ ਦਰਜ ਆਗੇ ਹਾਂ ਜੀ ਪਹਿਲਾਂ ਜਿਹੜਾ ਅਰਸ਼ਦੀਪਾ ਉਹ ਤੇ ਇੱਕ ਮੁਕਦਮਾ ਦਰਜਾ ਕਮਰਸ਼ੀਅਲ ਕੁਆਂਟੀਟੀ ਦਾ ਜਿਹੜਾ ਗੁਰਵਖਸ਼ ਲਾਲਾ ਜਿਹੜਾ ਮੇਨ ਆ ਇਹ ਤੇ ਕਈ ਮਰਡਰ ਦੇ ਵੀ ਆ ਐਨਡੀਪੀਐਸ ਦੇ ਪਰਚੇ ਵੀ ਆ ਇਹਦੋਂ ਸਿਕਟਾਂ ਬੀੜੀਆਂ ਦੇ ਪੈਕਟ ਵੀ ਮਿਲੇ ਨੇ ਇਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਰਿਹਾ ਗੁਰਦਾਸਪੁਰ ਵੀ ਰਿਹਾ ਅੰਮ੍ਰਿਤਸਰ ਵੀ ਰਿਹਾ ਇਹ ਫੈਂਕੇ ਲਾ ਕੇ ਉਹ ਸਾਬ ਦੇ ਜਿਹੜੇ ਸਾਥੀ ਆ ਜੇਲ੍ਹ ਦੇ ਜਾਂ ਪੈਸੇ ਕਮਾਉਣ ਦੇ ਪਰਪਸ ਨਾਲ ਬਾਹਰੋਂ ਉਹ ਜਿਹੜੇ ਨਸ਼ੇ ਆ ਜਿਹੜੇ ਭਾਵੇਂ ਬੀੜੀਆਂ ਸਿਗਟਾਂ ਉਹ ਵੀ ਜੇਲ੍ਹ ਦੇ ਵਿੱਚ ਸਪਲਾਈ ਕਰਦਾ ਉਹ ਵੀ ਇਹਦੇ ਕੋਲੋਂ ਰਿਕਵਰ ਹੋਏ ਨੇ ਸਰ ਸਰ ਅਸ਼ੀਕ ਲਾਲਾ ਕੱਲ੍ਹ ਗ੍ਰਿਫਤਾਰ ਹੋਏ ਤੇ ਦਜੀਤ ਪਹਿਲਾਂ ਹੀ ਗ੍ਰਿਫਤਾਰ ਸੀ ਹਾਂਜੀ ਦਲਜੀਤ 17/7 ਦਲਜੀਤ ਦਲਜੀਤ ਪਹਿਲਾਂ ਦੀ ਗ੍ਰਿਫਤਾਰ ਹੋਈ ਆ ਜਿਹੜੇ ਅਰਸ਼ ਤੇ ਲਾਲਾ ਇਹ 17 ਤਰੀਕ ਦੇ ਗ੍ਰਿਫਤਾਰ ਹੋਏ ਅਦਰ ਫਾਰਮਾ ਦੇ ਵਿੱਚ ਉੱਥੋਂ ਹੀ ਜਿਹੜੇ ਸਪਲਾਈ ਦੇ ਕਿਉਂ ਖੁੱਲੇ ਆਨ ਲੋਕਾਂ ਨੂੰ ਕਿਉਂ ਹੋਵੇ ਰੂਪੇ ਦੇ ਤੋਂ ਪਤਾ ਕੀ ਹੈ ਕੈਮੀਕਲ ਜਿਹੜਾ ਫੈਕਟਰੀ ਇਹ ਫੈਕਟਰੀ ਤੋਂ ਲੈਂਦੇ ਆ ਜੀ ਇਹ ਜਿਹੜਾ ਇਹ ਜਿਹੜਾ ਇਸ ਕੇਸ ਦੇ ਵਿੱਚ ਆ ਇਹ ਅਸੀਂ ਨਹੀਂ ਇਹ ਪਾਕਿਸਤਾਨ ਦੇ ਵਿੱਚੋਂ ਫੈਕਟਰੀਆਂ ਤੋਂ ਲੈ ਕੇ ਇਹ ਉਧਰੋਂ ਤਿਆਰ ਕਰਕੇ ਉਹਨਾਂ ਨੇ ਇੱਧਰ ਸਪਲਾਈ ਕੀਤਾ ਇਹ ਆਪਣਾ ਇੰਡੀਆ ਜਾਂ ਇਥੋਂ ਪੰਜਾਬ ਦਾ ਨਹੀਂ ਹੈਗਾ ਜਿਹੜਾ ਇਹਦੇ ਵਿੱਚ ਆ ਇਹ ਫੈਕਟਰੀ ਦਾ ਕੈਮੀਕਲ ਹੈਗਾ ਇਹ ਸਟੋਰਾਂ ਤੋਂ ਨਹੀਂ ਮਿਲਦਾ ਇਹ ਜਿਹੜਾ ਵੀ ਜਿਹੜਾ ਵੀ ਲੈਂਦਾਗਾ ਇਹ ਉਸ ਤਰੀਕੇ ਨਾਲ ਉਹਨਾਂ ਨੇ ਡਾਇਰੈਕਟਲੀ ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚ ਕਰਕੇ ਪਰੰਤੂ ਇਹ ਸਾਡਾ ਨਹੀਂ ਹੈ ਇਹ ਪਾਕਿਸਤਾਨ ਦਾ ਬਾਹਰ ਬਾਹਰੋਂ ਸਪਲਾਈ ਹੋਇਆ ਸਾਰਾ ਇਹ ਉਧਰੋਂ ਲੈ ਕੇ ਉਧਰ ਤਿਆਰ ਕੀਤਾ। ਦਾ ਇਹ ਨੈਟਵਰਕ ਹੈਗਾ ਆਪਣਾ ਤਿੰਨ ਜਣੇ ਫੜੇਗੇ ਲੱਗਦਾ ਪੰਜਾਬ ਚ ਹੋਰ ਵੀ ਕੁੱਝ ਲੋਕ ਸਾਹਮਣੇ ਆ ਸਕਦੇ ਜਿਹੜਾ ਅਜਿਹਾ ਜਿਹੜਾ ਗੰਦਾ ਵਪਾਰ ਇਹਦਾ ਹੈ। ਹੁਣ ਥੋੜਾ ਜਿਹਾ ਹੀਰੋਇਨ ਦੀ ਕਟੌਤੀ ਤੋਂ ਬਾਅਦ ਥੋੜਾ ਜਿਹਾ ਹੀਰੋਇਨ ਦੇ ਨਾਲ ਨਾਲ ਇਹ ਜਿਹੜੀ ਚੀਜ਼ ਆ ਇਹ ਜਿਹੜੀ ਆ ਆਈਸਾ ਇਹਦੀ ਸਪਲਾਈ ਥੋੜੀ ਜਿਹੀ ਵੱਧ ਹੋਣ ਲੱਗੀ ਆ। ਇਹਦਾ ਇੱਕ ਨੁਕਸਾਨ ਇਹ ਹੈ ਹੀਰੋਇਨ ਦੇ ਨਾਲੋਂ ਇਹ ਇੱਕ ਵਾਰੀ ਲਓ ਤੇ ਐਡਿਕਟਿਵ ਹੋ ਜਾਂਦਾ ਇਹ ਜਾਦੇ ਐਡਿਕਟਿਵ ਹੈਗਾ ਜਿਹੜਾ ਬੰਦਾ ਲੈ ਲੂਗਾ ਮੁੜ ਕੇ ਦੇ ਬਿਨਾ ਰਹਿ ਨਹੀਂ ਸਕਦਾ ਹੀਰੋਇਨ ਦੀ ਕੰਪੈਰੀਟਿਵਲੀ ਜਿਹੜੀ ਐਡਿਕਟਿਵਨੈਸ ਹੈ ਇਹਦੇ ਨਾਲੋਂ ਘੱਟ ਆ ਇਹ ਸਰ 2020 ਤੋਂ ਲਾਲਾ ਜਿਹੜਾ ਮਤਲਬ ਜੇਨ ਤੋਂ ਬਾਹਰ ਹੈ ਕਿ ਉਦੋਂ ਵੀ ਕਹ ਗਿਆ کاروبار ਕਰੇ 20 ਦੇ ਬਾਰੇ ਇਹ ਮਾਰਚ 24 ਜਬ ਬਾਹਰ ਆਇਆ ਇਹ 20 ਦੇ ਵਿੱਚ ਤਾਂ ਅੰਦਰ ਗਿਆ ਸੀ ਉਸ ਤੋਂ ਬਾਅਦ ਇਹਦੇ ਕਈ ਕਈ ਪਰਚੇ ਨੇ ਕੋਈ ਮਰਡਰ ਦੇ ਵੀ ਨੇ ਹੋਰ ਵੀ ਨੇ ਇਹ ਮਾਰਚ 24 ਦੇ ਵਿੱਚ ਬਾਹਰ ਆਇਆ ਸੀ। ਤੇ ਇਹਦੀ ਦਿੱਤਾਲੀ ਕਿੱਥੋਂ ਦਿੱਤੀ? ਛਾਟੇ। ਛਾਟੇ ਤੋਂ ਜੀ ਛਾਟੇ ਤੋਂ। ਸਰ ਇਹ ਆਪ ਲੈ ਕਿਉਂ ਤੁਸੀਂ ਕੀ ਗਾਲੀ ਗਾਂ ਜਿਸ ਨੂੰ ਰੱਖਿਆ ਐਸੀ ਬੰਦਾ ਗਾੜੀ ਜਿਹੜਾ ਸਪਲਾਈ ਇਹਨਾਂ ਨੂੰ ਕਰਦਾ ਸੂਰੇ ਇਹ ਗਾਲੀ ਗਾਂ ਵੇਚਦੇ। ਇਹ ਇਹ ਦੋਨੇ ਆਪ ਵੀ ਆ ਜਿਹੜੇ ਇਹਦਾ ਕਿਉਂਕਿ ਗਰਵਕਸਲ ਵਾਲੇ ਦਾ ਪਾਕਿਸਤਾਨ 'ਚ ਕੰਟੈਕਟ ਸੀਗਾ। ਉਧਰੇ ਉਹਦੇ ਉਹਦੇ ਕੰਟੈਕਟ ਦੇ ਆਧਾਰ 'ਤੇ ਇਹ ਆਪ ਹੀ ਉਧੋਂ ਗਾਂ ਲੈ ਕੇ ਆਉਂਦੇ ਸੀ। ਹੋਰ ਕੁਝ ਹੋਰ ਵੀ ਵੱਡੇ ਲਪਸਾ ਕਿਤੇ ਨੇ ਗਾੜੀ ਜਿਹਨਾਂ ਨੂੰ ਪੁੱਛਦੇ। ਹਾਂਜੀ ਸਾਡੀ ਇਨਵੈਸਟੀਗੇਸ਼ਨ ਤਾਂ ਅਸੀਂ ਕਰ ਰਹੇ ਹਾਂ ਫਰਦਰ ਇਹਨੂੰ ਐਕਸਪਲੋਰ ਕਰ ਜਿਹੜੇ ਵੀ ਬੰਦੇ ਹੋਣਗੇ ਉਹਨਾਂ ਨੂੰ ਕਾਬੂ ਕਰਾਂਗੇ ਜਿਸ ਤਰ੍ਹਾਂ ਇਹਨਾਂ ਦੇ ਕੋਲ ਮੋਬਾਈਲ ਫੋਨ ਬਰਾਮਦ ਹੋਏ ਨੇ ਕਿ ਉਹਦੇ ਲਿੰਕ ਤੇ ਨਾਲ ਹੀ ਪਤਾ ਲੱਗ ਸਕਦਾ ਕਿ ਇਹਦੇ ਨਾਲ ਗੱਲਬਾਤ ਇਹਨਾਂ ਦੀ ਹੁੰਦੀ ਹੈ ਹਾਂਜੀ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ ਅਸੀਂ ਟੈਕਨੀਕਲੀ ਫੋਰੈਂਸਿਕਲੀ ਸਾਰੀਆਂ ਚੀਜ਼ਾਂ ਨੂੰ ਅਸੀਂ ਪ੍ਰੋਗਰੈਸਿਵਲੀ ਕਰ ਰਹੇ ਹਾਂ ਉਹ ਚ ਪਤਾ ਲੱਗਾ ਵੀ ਇਹਨਾਂ ਨੇ ਨੈਟਵਰਕ ਜਿਹੜੇ ਪਾਕਿਸਤਾਨ ਨਾਲ ਸੰਬੰਧ ਰੱਖਦੇ ਨੇ ਜਦੋਂ ਕੰਗਾਲ ਲੱਗਾ ਪਾਉਂਦੇ ਹਾਂ ਹਾਂਜੀ ਹੈਗੇ ਆ ਐ ਸਾਡੇ ਕੋਲ ਨੰਬਰ ਹੈ ਕੰਟੈਕਟ ਹੈ ਠੀਕ ਆ ਸਰ ਇਹ ਲੋਕ ਇਦਾਂ ਹੋਂਕੋਂ ਭੁਲੇਖਾ ਕਿਦਾਂ ਵਰਤ ਲੈਂਦੇ ਆ ਹਾਂਜੀ ਕਿੰਨੀਆਂ ਕੂਈ ਏਜੰਸੀਆਂ ਆਪਰੇਡੀਆਂ ਮਦਦ ਲਗਾਉਂਦੀਆਂ ਕਿਰੇ ਅਲਸੁਲੀਆ ਕਿੰਨਾ ਦੂਸਰੇ ਜਿੱਦਾਂ ਅਫਗਾਨistan ਨੂੰ ਮਿਲਕਿਤਾ ਕਰ ਲੈਂਦੇ ਨੇ ਫੋਨ ਤਾਂ ਕਮਿਊਨੀਕੇਸ਼ਨ ਫ੍ਰੀ ਆ ਕੋਈ ਵੀ ਕਿਤੇ ਵੀ ਗੱਲ ਕਰ ਸਕਦਾ ਤੁਸੀਂ ਸਾਈਬਰ ਸੈੱਲ ਦਾ ਬਹੁਤ ਮੇਨ ਹੈ ਸਾਈਬਰ ਸੈੱਲ ਦਾ ਹੋਣਗੇ ਤੁਸੀਂ ਕੋਈ ਵੀ ਫੋਨ ਆ ਕਿਤੇ ਵੀ ਕੰਟਰੀ 'ਚ ਗੱਲ ਕਰਨੇ ਤੁਹਾਨੂੰ ਆਜ਼ਾਦੀ ਹੈ ਕਰ ਸਕਦੇ ਹੋ ਗੱਲ ਇੰਨੇ ਇੰਨੇ ਜਿਹੜੇ ਸੌਫਟਵੇਅਰ ਆ ਇੰਨੇ ਉਹ ਹੈਗੇ WhatsApp ਹੈਗੇ ਆ ਐਪਸ ਹੈਗੇ ਆ ਉੱਤੇ ਕਿਸੇ ਦੀ ਵੀ ਕੋਈ ਵੀ ਗੱਲ ਗੱਲ ਕਰ ਸਕਦਾ ਥੋੜਾ ਟੈਕਨੋਲੋਜੀ ਡਵੈਲਪ ਹੋਣ ਦੇ ਨਾਲ ਇਸ ਕ੍ਰਾਈਮਨਲ ਲੋਕਾਂ ਨੂੰ ਥੋੜੀ ਜਿਹੀ ਇੱਕ ਹੈਲਪ ਮਿਲੀ ਆ ਜਿਹੜੇ ਕਿ ਐਵੇਂ ਫ੍ਰੀਲੀ ਇੱਕ ਦੂਜੇ ਨਾਲ ਕੰਟੈਕਟ ਕਰਕੇ ਤੇ ਇਸ ਕੰਮ ਨੂੰ ਉਹ ਸੌਖਾ ਕਰ ਲੈਂਦੇ ਨੇ ਵੀਰੋਂ ਤੋਂ ਬਾਅਦ ਦਾ ਵੱਡਾ ਸੰਕਟ ਨਹੀਂ ਜਿਹੜਾ ਸਰ ਤੁਸੀਂ ਆ ਨਾ ਰਿਹਾ ਅੱਜ ਤੱਕ ਬੜੇ ਖਤਰਨਾਕ ਹੈ ਫਿਰ ਵੱਡਾ ਸੰਕਟ ਨਹੀਂ ਹੈ ਕਿ ਪੰਜਾਬ ਆਪ ਵਿੱਚ ਆਈ ਜਾਂਦੀ ਜਿਹੜਾ ਵਾਤਾਵਰਨ ਡੈਫੀਨਿਟਲੀ ਚੈਲੰਜਸ ਦਾ ਹਰ ਚੀਜ਼ ਦੇ ਹੈਗੇ ਨੇ ਹੈਗੇ ਨੇ ਦੈਟ ਇਜ਼ ਦੇ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ निजात ਤੋੜ ਲਈ ਮਾਹੀ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ ਮਲੇਰੀਆ ਪਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਨਾ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਨਾ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ ਵਿਆਹ ਵਿੱਚ ਨਹੀਂ ਘਟੇਗਾ ਜਨਮ ਦਿਨ ਮਿਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ કરો બર્થડે પાર્ટી યા રિટાયરમ પાર્ટી યા કોઈ હોય પાર્ટી અજી બુક કરાવો અજનલા પુરા અને મશહૂર ડિઆર હોલ ਨਜ਼ਦੀਕ ਸਿਵਲ ਹਸਪਤਾਲ ਅਜਨਾਲਾ ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸੀਧਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸੈਂਟੈਕਸ ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼